ਸਤਿ ਸ੍ਰੀ ਅਕਾਲ ਜੀ, ਆ ਗਿਆ ਤੁਹਾਡੇ ਲਈ ਇੱਕ ਫਿਰ ਨਵਾਂ ਬਲੌਗ ਲੈ ਕੇ। ਤੇ ਅੱਜ ਦਾ ਬਲੌਗ ਸਾਡਾ ਅੱਧੇ ਰਸਤੇ 'ਚ ਸ਼ੁਰੂ ਹੁੰਦਾ ਆ। ਅਸੀਂ ਚੱਲੇ ਆ ਰਾਏ ਸਾਹਿਬ ਮੱਥਾ ਟੇਕਣ। ਸਵੇਰ ਦੇ ਵੱਜਦੇ ਆ 4 ਤੇ ਇਹ ਬੰਨ੍ਹ ਰਿਹਾ ਰੁਮਾਲ। ਰਾਤ ਨੂੰ ਦੇਖੋ ਸੜਕ ਐਨ ਖਾਲੀ ਪਈ ਸਾਰੀ। ਚੱਲ ਫਿਰ ਚਲਾ ਛੇਤੀ ਮੋਟਰਸਾਈਕਲ। ਚੱਲਦੇ ਆਪਾਂ ਰਾਏ ਸਾਹਿਬ ਮੱਥਾ ਟੇਕ ਕੇ, ਫੇਰ ਅੱਜ ਸਾਡੀ ਬਾਜੀ ਆ ਤੇ ਫੇਰ ਚੱਲਦੇ ਆ ਬਾਜੀ ਤੇ। ਮੈਂ ਕਿਹਾ ਐਤਵਾਰ ਆ, ਪਹਿਲਾਂ ਰਾਏ ਸਾਹਿਬ ਮੱਥਾ ਟੇਕ ਆਈਏ, ਫੇਰ ਮੁੜ ਕੇ ਚੱਲਦੇ ਆ ਆਰਾਮ ਨਾਲ ਟੈਨਸ਼ਨ ਫ੍ਰੀ ਹੋ ਕੇ ਬਾਜੀ ਤੇ। ਚਲੋ ਫਿਰ ਚੱਲਦੇ ਆ, ਮਿਲਦੇ ਆ ਫਿਰ ਤੁਹਾਨੂੰ ਰਾਏ ਸਾਹਿਬ ਜਾ ਕੇ। ਪਹੁੰਚ ਗਏ ਆਪਾਂ ਰਾਏ ਸਾਹਿਬ ਤੇ ਮਿਲਦੇ ਆ ਤੁਹਾਨੂੰ ਮੱਥਾ ਟੇਕ ਕੇ। ਚਲੋ। ਟੇਕ ਆਏ ਜੀ ਆਪਾਂ ਮੱਥਾ ਤੇ ਚੱਲੇ ਆ ਹੁਣ ਘਰ ਨੂੰ ਵਾਪਸ। ਤੇ ਬਾਕੀ ਟਾਈਮ 5:30 ਹੋ ਗਏ ਆ, 6 ਵਜੇ ਅਸੀਂ ਬਾਜੀ ਤੇ ਵੀ ਜਾਣਾ ਆ। ਚਲੀਏ ਵਾਪਸ ਛੇਤੀ ਛੇਤੀ। ਮਿਲਦੇ ਆ ਫਿਰ ਤੁਹਾਨੂੰ ਭਾਈ ਦੇ ਘਰੇ ਜਾ ਕੇ। ਚਲੋ ਬਾਏ ਬਾਏ। ਜੀ ਆ ਗਏ ਸੀਗੇ ਜੀ ਆਪਾਂ ਸ਼ਹਿਰ ਤੇ ਬਾਕੀ ਕਬੂਤਰ ਚੱਕ ਲਿਆਂਦਾ ਆਪਾਂ ਤੇ ਹੁਣ ਚੱਲੇ ਆ। ਭਾਜੀ ਹੋਣੀ ਉਹ ਮੋਹਰੇ ਚੱਲੇ ਆ, ਜੱਗੀ ਤੇ ਭਾਜੀ। ਪਿੱਛੇ ਬੈਠਾ ਤੇ ਇੱਧਰ ਆ ਕਬੂਤਰ। ਚੱਲਦੇ ਆ ਫੇਰ ਹੁਣ ਤੁਹਾਨੂੰ ਮਿਲਦੇ ਆ ਸਿੱਧਾ ਹੀ ਆਪਾਂ ਜਿੱਥੇ ਬਾਜੀ ਆ ਪਿੰਡ ਜਾ ਕੇ। ਕੀ ਨਾਮ ਆ ਪਿੰਡ ਦਾ? ਦਰਿਆਪੁਰ। ਆ ਦਰਿਆਪੁਰ, ਸਾਡੇ ਖੇਤਾਂ ਦੇ ਕੋਲੇ ਹੀ ਆ ਪਿੰਡ। ਉੱਥੇ ਚੱਲਦੇ ਆ, ਫੇਰ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਲੋ ਜੀ, ਪਹੁੰਚ ਗਏ ਆਪਾਂ ਬਾਜੀ ਤੇ, ਤੇ ਲਿਖਵਾਈ ਜਾਂਦੇ ਸਾਰੇ, ਆਪਣੇ ਕਬੂਤਰ ਚੈੱਕ ਕਰਦੇ ਪਏ ਆ। ਉਹ ਖੜਾ ਜੱਗੀ ਤੇ ਮੁੰਨਾ, ਦੋਨਾਂ ਨੇ ਲਾਲ ਟੀ-ਸ਼ਰਟ ਪਾਇਆ ਹੋਇਆ ਸੇਮ ਸੇਮ।
ਤੇ ਬਣੇ ਰਹੋ ਵਲੌਗ ਦੇ ਨਾਲ, ਕਰਾਂਦੇ ਤੁਹਾਨੂੰ ਅੱਗੇ ਅੱਗੇ ਚੈੱਕ। ਕਾਫੀ ਬੰਦੇ ਆਏ ਵਾ, ਸਾਡੇ ਮਿੱਤਰ ਮੰਡਾਲੀ ਵਾਲੇ ਵੀ ਆਏ ਵਾ, ਜਿਨ੍ਹਾਂ ਨੂੰ ਅਸੀਂ ਕਬੂਤਰ ਦਿੱਤਾ ਸੀ। ਸਾਹਮਣੇ ਖੜੇ, ਉਹ ਹੱਸਦਾ ਪਿਆ। ਉਹਨਾਂ ਨਾਲ ਵੀ ਮਿਲਾਉਂਦੇ ਆ ਤੁਹਾਨੂੰ, ਚੱਲਦੇ ਆ ਫਿਰ ਉੱਧਰ ਦਿਖਾਲਦੇ ਆ।
ਭਾਈ, 10 ਮਿੰਟ ਰਹਿ ਗਏ, ਛੜਾਓ ਥੋੜਾ, ਦਵਾਓ ਪਾਣੀ ਪੂਣੀ।
ਹੋਰ ਭਾਈ।
ਭਾਈ, ਕਿੱਦਾਂ?
ਇਹ ਲਾਡੀ ਰਾਮ ਦੇ ਨਾਂ ਤੇ ਪਾਓ।
ਆਹੋ, ਮਾੜਾ ਜਿਹਾ ਯਾਰ।
ਤੇ ਚਾਬੀ ਕਿੱਦਾਂ ਕਿਸੇ ਦੀ ਪੁੱਛੋ।
ਪੁੱਛੋ ਭਾਜੀ, ਸੀਪਾ ਰਾਹੋਂ ਕਰਦੇ।
ਹਰਸੇਵਕ ਰਾਹੋਂ।
ਵਧੀਆ ਵਧੀਆ, ਹੋਰ ਸੁਣਾਓ?
ਨਾਂ ਬਦਲ ਦੀ ਯਾਰ, ਸੀਪਾ ਰਾਹੋਂ ਕਰਦੇ।
ਤੂੰ ਲੈ ਜਾ।
ਕਰਾ ਜਿਹੜਾ ਕਰਾਣਾ ਕਰਾ ਲਾ।
ਹਰਗੁਣ ਦੇ ਨਾਂ ਤੇ ਕਰਦੇ ਯਾਰ ਭਾਜੀ। ਲਾਡੀ ਰਾਹੋਂ।
ਕੱਟ ਦੇ ਇਹਨੂੰ, ਕੱਟ ਦੇ, ਦੂਜਾ ਹਰਗੁਣ ਰਾਹੋਂ ਕਰ ਦੇ। ਆ ਗਿਆ, ਇੱਕ ਆ ਗਿਆ। ਨਹੀਂ, ਆਪ
ਬੱਗਾ ਚਿੱਟੀਆਂ ਦਾ।
ਸੇਵਕ ਹੋਣਾ।
ਬੱਗਾ ਚਿੱਟੀਆਂ ਦਾ ਜੀ।
ਇੱਕ ਤਾਂ ਹਰਸੇਵਕ ਨਾਂ ਦੇ ਸੁੰਦਰ ਨਵਾਂ ਸ਼ਹਿਰ ਕਰ ਦੇ।
ਐਂਟਰੀ ਚਾੜ੍ਹ ਕੇ, ਸੱਜਾ ਚਾੜ੍ਹ ਕੇ ਫੜੋ।
ਹਾਂ, ਐਂਟਰੀ ਚਾੜ੍ਹ ਦੇ ਪ੍ਰਿੰਸ ਮੰਗੇ ਦੀ। ਚਾੜ੍ਹ ਬੰਦਾ। ਤੂੰ ਚੇਤਾ ਰੱਖ।
ਸੱਜਾ ਗੁਲਾਬੀ ਸਾਰਾ ਹੀ ਪੱਲਾ। ਆਹ ਦੂਆ ਪੱਲਾ ਚਿੱਟਾ ਜੀ। ਪੂਛ ਪਾਛ ਪੇਟੀ ਹੈ ਨਹੀਂ।
ਪੇਟੀ ਪੂਟੀ ਤਾਂ ਨਹੀਂ ਹੈਗੀ?
ਉਹ ਤੇ ਮਾੜਾ ਮੋਟਾ ਖਿਲ ਰਿਹਾ ਰੰਗ, ਮਾੜਾ ਮੋਟਾ ਲੱਗਾ ਇਸ ਸਾਈਡ ਤੇ।
ਪ੍ਰਿੰਸ ਮੰਗੇ ਤੇ ਟਿੱਕ ਮਾਰ ਦੇ। ਭਾਈ, ਐਂਟਰੀ ਫੜਾ ਦੇ
ਵੀਰੇ। ਤੇ ਆਪਣਾ ਨਿੱਕਾ ਸਿੱਧਵਾਂ ਤੇ ਕੁਲਦੀਪ ਕੁੜੀ ਰੰਗ ਦਿਖਾਈ।
ਉਹ ਕਿੱਥੇ ਲਿਖ ਦੇਣਾ, ਕਰ ਦੇਣਾ ਨੇ। ਸੁੰਦਰ ਨਾ ਇੱਕ ਯਾਰ, ਸੁੰਦਰ ਨਵਾਂ ਸ਼ਹਿਰ ਲਿਖ ਦੇ।
ਬਿੱਲੂ ਭਾਜੀ, ਕਿੱਦਾਂ? ਵਧੀਆ ਵਧੀਆ, ਤੁਸੀਂ ਸੁਣਾਓ?
ਸੱਜਾ ਟੂਸਾ ਕਾਲਾ ਆ।
ਜੌਨਸਰਾ ਲੀਆਂ ਦਾ।
ਲਾਲ ਸਰਾ।
ਹੋਰ ਬਿੱਲੇ, ਠੀਕ ਠਾਕ?
ਤਿਆਰੀ ਪਿੱਛੇ ਦੀ
ਕਬੂਤਰ ਛੜਾਓ।
ਹਾਂ ਹਾਂ।
ਕਿੱਧਰ ਗਏ?
ਕਾਹ ਲਿਖ ਮੇਰਾ ਰੰਗ ਕਰ ਲਾ।
ਹੈਗੀ ਬਈ।
ਕਾਲਾ। ਸੱਜਾ।
ਸੱਜਾ ਟੂਸਾ ਕਾਲਾ। ਕਾਂ ਦੀ ਹੈ ਨਾ।
ਨਹੀਂ, ਟੂਸਾ ਹੀ ਆ। ਇੱਕ ਪਾਸੇ ਲਕੀਰ ਆ।
ਛੋਟੀ ਬਸ।
ਛੋਟੀ ਜਿਹੀ ਆ। ਠੀਕ ਹੈ।
ਉਹ ਤੇ ਪ੍ਰਿੰਸ ਮੰਗੇ ਤੇ ਮਾਰਦੇ ਨਿਸ਼ਾਨ। ਪਹਿਲਾਂ ਉਹ ਲਿਖਦੇ ਪ੍ਰਿੰਸ ਮੰਗੇ ਤੇ, ਫਿਰ
ਲੈ ਕੇ ਆਓ। ਪਾਣੀ ਹੈਗਾ ਯਾਰ। 1100 ਪਾਉਣਾ ਆ ਗਿਆ ਮੇਰੇ ਕੋਲ।
ਹਾਂ, ਆ ਗਿਆ।
ਲਓ ਬਈ, ਪਾਣੀ ਦੇ ਦਈਏ ਕਬੂਤਰਾਂ ਨੂੰ, ਕਬੂਤਰਾਂ ਨੂੰ। ਮੋਹਰ ਲਾ ਕੇ ਅੜਾਉਗੇ ਨਾ, ਬਾਅਦ ਚ ਲਾਉਗੇ।
ਇੱਥੇ ਹੋਣੀ ਮੋਟੀ।
ਹੂੰ।
ਕਿੰਨਾ, 30 ਦੇਣਾ?
ਥੋੜਾ ਜਿਹਾ ਘੱਟ ਦੇ ਦਿਓ।
ਫੜੋ ਇੱਕ, ਐਨ ਚੱਜ ਨਾਲ ਬਣਨਾ ਪੈਣਾ।
ਆ ਲੈ ਫੜ, ਬਣਾ ਲਾ ਤੂੰ ਵੀ।
ਨਾ ਪਾ, ਪਾਣੀ ਪਾ।
ਮੈਂ ਇੱਧਰ ਜੱਗੀ ਨੂੰ ਦੇਖ ਕੇ ਆਉਂਦਾ ਵੀਡੀਓ ਥੱਲੇ।
ਬਸ ਰਹਿਣ ਦੇ ਹਜੇ, ਬਾਅਦ ਚ ਪਾਈ। ਪਲਟੀ ਮਾਰ ਲਈ ਯਾਰ ਪਹਿਲਾਂ, ਪਾਣੀ ਕੱਢ ਦੇ। ਕਰਾਂ ਦੇ।
ਰਹਿਣ ਦੇ।
ਉਹਦਾ ਮਾਂ ਨਹੀਂ ਮੈਂ ਤਾਂ ਕਬੂਤਰ ਖਿੱਚ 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 ਜਾਣਾ।
ਰੁਕ।
ਖਿੱਚ।
ਪਾਣੀ ਹੈ ਹੀ ਨਹੀਂ।
ਖਿੱਚ ਸੁੰਦਰ, ਖਿੱਚ ਜਾਣਾ।
ਕਭੀ ਪਾਣੀ ਹੈ ਨਹੀਂ।
ਖਿੱਚ ਜਾਣਾ, ਕੀ ਫਾਇਦਾ?
ਪਾਣੀ ਦਾ ਹੋਣਾ, ਇੰਨਾ ਪਾਣੀ ਹੋਣਾ।
ਇਹਨਾਂ ਪਾਣੀ ਨਹੀਂ ਫੇਕ ਆਪਣਾ।
ਪਾਣੀ ਖਿੱਚਦਾ ਨਹੀਂ ਕਬੂਤਰ ਯਾਰ।
ਝਾੜ ਝਾੜ।
ਚੱਲ ਚੱਲ ਅੰਦਰ।
ਆਰਾਮ ਨਾਲ ਜਾਏ। ਸਹੀ ਹੈ ਬਸ।
ਇੱਕ ਵਾਰ।
ਲਾਤੀ ਆ ਮੋਹਰ। ਛੱਡਣ ਲੱਗੇ ਆ ਕਬੂਤਰ ਅਸੀਂ। ਲਵਾਤੀ ਮੋਹਰ। ਪਿੰਡ ਦਰਿਆ ਪੁਰ। Nawanshahr Ale ਸੱਤਵੀਂ ਕਲਾਸ ਦਾ ਮੁੰਡਾ ਜੱਗੀ ਜੀ।
ਭਰ ਭਰ ਸਿੰਘ ਭਰ।
ਛੱਡਣ ਲੱਗੇ ਆ ਕਬੂਤਰ। ਉੜ ਗਿਆ ਸਾਡਾ ਪੱਲਾ ਮਾਰ।
ਬਈ ਨਿਸ਼ਾਨ ਤਾਂ ਨਿਸ਼ਾਨ ਲਵਾ ਕੇ ਛਡਾਇਓ।
ਲਓ ਬਈ, ਛੱਡ ਤੇ ਕਬੂਤਰ। ਆ ਫੜ। ਮੇਰੇ ਕੋਲ ਆ ਲੈ ਫੜ ਬੋਤਲ, ਡਿੱਗੀ 'ਚ ਰੱਖ ਦੇ। ਚੱਲ ਮੈਂ ਹੀ ਜਾਂਦਾ, ਚੱਲ। ਆਹ ਉੱਡਦਾ ਆਪਣਾ।
ਗੰਦਾ ਕਰੇ ਇਹ ਦੇ ਲਈ ਨਾ ਗਰੀਬ ਤੋਂ ਕੱਟ ਦੀ ਜਾਣਗਾ। ਹੋਰ ਪਤਾ ਹੀ ਆ ਸਾਰਿਆਂ ਨੂੰ, ਅੰਗਰੇਜ਼ ਆ। ਆਪਣੇ ਵਾਲਾ ਕਿੱਥੇ ਆ? ਕਬੂਤਰ ਹੀ ਕਬੂਤਰ ਹੋ ਗਏ ਉੱਪਰ, ਦੇਖਣਾ ਕਿਆ ਆ। ਆਹ ਉੜਦਾ ਜੀ ਆਪਣੇ ਵਾਲਾ, ਨੀਲਾ ਪੱਲਾ, ਕਾਲੇ ਟੂਸੇ, ਟੋਰੀ ਪੂੰਛ। ਆਹੋ, ਦੇਖ ਲਿਆ। ਉੱਪਰ ਚੈੱਕ ਕਰ, ਕਬੂਤਰ ਹੀ ਕਬੂਤਰ ਹੋ ਗਏ। ਇਹ ਹੁਣ ਚੱਲੇ ਆ। ਮੈਂ ਕਿਹਾ ਇਹ ਲਾਸਟ 'ਚ ਚੱਲੇ ਆ। ਆਪਣੇ ਵਾਲਾ ਕਿੱਥੇ ਗਿਆ ਚੋਬਰ?
ਚੋਬਰ ਤਾਂ ਘਰੇ ਪਿਆ, ਇਹ ਦੂਆ ਚੋਬਰ।
ਕਿੱਥੇ? ਕਿੱਥੇ? ਕੱਲਾ ਹੀ ਉੜਦਾ।
ਨਹੀਂ, ਨਹੀਂ, ਕੱਲਾ ਨਹੀਂ।
ਨਾਲ ਆ ਕਬੂਤਰਾਂ ਦੇ? ਆਹੋ, ਆਹ ਆਇਆ ਵਿੱਚ।
ਵਿੱਚ ਹੋ ਗਿਆ।
ਉਹ ਉੜਦਾ ਕਬੂਤਰਾਂ ਦੇ ਵਿੱਚ। ਦੇਖੋ, ਕੱਲਾ ਹੀ। ਕੀ ਹੋਇਆ ਹੋਊਗਾ? ਪਤਾ ਨਹੀਂ।
ਆਹ ਦੇਖੋ ਰੰਗ ਲਾਇਆ, ਡੱਬਾ ਹੀ ਲੱਗਦਾ।
ਆਹ ਉੜਦਾ ਆਪਣੇ ਵਾਲਾ ਵੀ।
ਆਹੋ।
ਕਿਛਾ।
ਆਹੋ, ਸਾਡੇ ਸ਼ਹਿਰ ਦੇ ਹੀ ਹੈਗੇ।
ਕਿਛ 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 ਦੀ ਆ।
ਹੂੰ। ਪਿੰਡ 'ਚ ਤਾਂ ਕਬੂਤਰ ਹੀ ਕਬੂਤਰ ਹੋ ਜਾਣੇ।
ਸਹੀ ਗੱਲ, ਦੁਪਹਿਰ ਵੀ ਹੋ ਜਾਂਦੇ ਹਲੇ। ਆਹ ਉੜਦਾ।
ਤੇ
ਆਹ ਤਾਂ ਜਾਂਦਾ ਇੱਧਰ ਆ, ਉਹ ਤੇ ਇਕੱਲਾ ਹੀ ਆ।
ਆਹੋ, ਆਹ ਉੜਦਾ ਜੀ ਆਪਣੇ ਵਾਲਾ। ਆਹ ਦੇਖੋ, ਕੱਲੇ ਮੂਹਰੇ ਜਿਹੜਾ ਤੁਰਿਆ। ਆਹ ਹੋ ਗਿਆ।
ਉਡਾਨ ਕਿੰਨਾ ਦੀ ਕੀਤੀ ਇਹਨੇ।
ਵਧੀਆ ਆ।
ਤਿੱਖਾ ਜਿਹਾ ਉੜਦਾ ਹੈ। ਜਿਹੜਾ ਚ ਦੇਖ, ਉਹ ਚੱਲਾ ਪੈਂਦਾ ਵਾ।
ਜਿਹੜੇ ਭਾਜੀ ਉਹਨਾਂ ਦਾ ਬੱਚਾ ਮੈਂ ਮੋੜਿਆ ਸੀਗਾ, ਉਹ ਵੀ ਆਏ ਆ। ਕਬੂਤਰ ਉਹਨਾਂ ਨੇ ਵੀ ਛੱਡਿਆ ਆ।
ਆਹ ਦੇਖ ਕੀ ਚੀਜ਼ ਬਣਾਈ ਆ ਗੰਗਾ ਬੱਲੇ ਬੱਲੇ ਵਾਲੀ।
ਆਹੋ।
ਇਕੱਲਾ ਹੀ ਉੜਦਾ।
ਕਿੱਥੇ ਉੜਦਾ ਆਪਣੇ ਵਾਲਾ?
ਆ ਜਾਂਦਾ।
ਆਹੋ, ਆ ਜਾਂਦਾ। ਆ ਉੜਦਾ ਕਹਿੰਦੇ ਆਪਣਾ ਚੋਬਰ।
ਜਿਹੜਾ ਪਿੰਡ ਤੇ ਆਊਗਾ ਉਹ ਚੈੱਕ ਕਰਨਾ।
ਭਾਜੀ 6:30 ਵਜੇ ਜਿੰਨੇ ਕਬੂਤਰ ਰਹਿੰਦੇ ਹੋਏ ਉਹਨਾਂ 'ਚ ਸਾਂਝੀ ਆ। ਸਹੀ ਆ ਭਰਾ ਮੇਰਾ, ਪੈਸਿਆਂ ਦੀ ਸਹੀ ਆ।
ਇਹ ਨਿਬੜਦੀ ਹੋਈ ਸਾਡੇ ਜਿਵੇਂ ਪੈਸੇ ਵੰਡ ਹੋ ਜਾਣੇ ਸਾਰਿਆਂ ਜੀ।
ਜੇ ਨਿਬੜਦੀ ਆ ਪੈਸੇ ਜਿੰਨੇ ਰਹਿੰਦੇ ਹੋਏ ਵੰਡ ਹੋ ਜਾਣੇ ਆ। ਜੇ ਨਿਬੜਦੀ ਹੋਈ ਇਕੱਲਾ ਦੋ ਹੋਏ ਤੇ ਉਹ ਜਿੱਤਾਂ ਚ ਆ, ਪਰਸੈਂਟਾਂ ਚ ਆ। ਉਹ ਚ 500 ਦੀ ਜਿੱਤ ਪਹਿਲੇ ਨੂੰ ਆ, ਦੂਜੇ ਨੂੰ 300 ਨੂੰ ਆ, ਤੀਜੇ ਨੂੰ ਹੈਗੀ 200 ਨੂੰ। ਬਾਕੀ ਜਿਹੜਾ ਕੱਪ ਆ ਦੋਨੇ ਹੀ ਉਹਨਾਂ ਨਾਲ ਹੈਗਾ ਐਂਟਰੀ। ਸਹੀ ਆ ਭਰਾ ਮੇਰਾ। ਬਾਕੀ 100 ਰੁਪਈਆ ਰੋਟੀ ਦਾ, ਬਾਕੀ ਟਾਈਮ ਟੂਮ ਹੀ ਆ। 15 ਕਬੂਤਰਾਂ ਦੇ 15 ਮਿੰਟ ਦਾ ਟਾਈਮ।
ਬੰਦੇ ਕਬੂਤਰ ਨੂੰ 5 ਮਿੰਟ ਬਾਅਦ
ਹਾਂ, ਉਹ ਤਾਂ ਸਾਰਿਆਂ ਨੂੰ ਪਤਾ ਹੀ ਆ। ਬਾਕੀ ਸ਼ਰਤਾਂ ਯਾਰ ਭਰਾ ਮੇਰਾ ਸਾਰਿਆਂ ਨੂੰ ਪਤਾ ਹੀ ਆ ਤੁਹਾਨੂੰ। ਤੇ ਭਰਾ ਮੇਰਾ ਕੋਈ ਵੀ ਰੋਲਾ ਨਾ ਪਾਵੇ। ਜਿੱਲੇ ਉੱਚੇ ਕਬੂਤਰ ਜਾਂਦੇ, ਜੇ ਇਕੱਠੇ ਉੱਚੇ ਜਾਂਦੇ ਤੇ ਉਸਲੇ ਟਾਈਮ ਹੀ ਨਹੀਂ ਲਾਣਾ।
ਘੰਟੇ ਦਾ ਟਾਈਮ
ਮੇਰਾ ਭਰਾ ਘੁੰਮੇ ਰੰਡੀ ਰੋਣਾ ਨਹੀਂ ਹਾਂ, ਜਿਸਲੇ ਕਬੂਤਰ ਜੇ ਮੰਨ ਲਓ ਬਾਈ ਚਾਂਸ ਸਾਰੇ ਉੱਤੇ ਵੜਦੇ ਆ ਤਾਂ ਉਸਲੇ ਟਾਈਮ ਹੀ ਨਹੀਂ ਲਾਣਾ।
ਨਾ ਰੋਲਾ ਪਾਇਓ।
ਨਹੀਂ, ਘੰਟੇ ਦਾ ਟਾਈਮ ਆ ਦੂਜੇ ਕੋ ਸ਼ਾਮ।
ਕੋਈ ਚੱਕਰ ਨਹੀਂ ਭਰਾ ਮੇਰਾ, ਉਦੋਂ ਵੀ ਆਹੀ ਰੰਡੀ ਰੋਣਾ ਸੀਗਾ, ਉੱਤੇ ਕਬੂਤਰ ਜਾਂਦੇ ਟਾਈਮ ਹੀ
10 ਤੋਂ 11 ਮਿੰਟ
ਹਾਂ, 10।
ਲੋ ਬਈ, ਟਾਈਮ ਲੱਗਿਆ ਕਬੂਤਰਾਂ ਦੇ। ਬਸ ਇੰਨੇ ਕੁ ਰਹਿ ਗਏ ਆ। 95 ਉਡੇ ਸੀਗੇ, 20 25 ਕੁ ਰਹਿ ਗਏ ਹੋਣੇ ਕਬੂਤਰ।
ਬੱਲੀ ਨੂੰ ਪੁੱਛਦਾ ਫੋਨ ਲਾਇਆ ਪ੍ਰੀਤ ਨੂੰ।
ਆਪਣੇ ਕਬੂਤਰ ਤੇ ਵੀ ਟਾਈਮ ਲੱਗਾ ਆ।
ਬਸ ਆ ਰਹਿ ਗਏ ਇੰਨੇ ਕੁ, ਚੈੱਕ ਕਰੋ। 95 ਉੜੇ ਸੀਗੇ, 10 ਵਜੇ ਨੇ। ਚਲੋ ਦੇਖ ਕੇ ਦੱਸਦੇ ਆ ਫਿਰ ਤੁਹਾਨੂੰ ਕੀ ਬਣਿਆ। ਬੈਰੀ ਆ ਗਈ ਗਾਇਸ, ਬੈਰੀ ਲੱਗੀ ਪੈਣ।
ਲੈ ਗਈ, ਲੈ ਗਈ।
ਬਚਾਇਆ। ਬਸ ਹੋਈ ਬੈਰੀ ਦੀ ਵੀ।
ਫਿਰ ਗਰਮੀ ਦੇ ਕਿੰਨੀ ਆ, ਕੁਛ ਨਹੀਂ ਹੁੰਦਾ, ਕੁਛ ਨਹੀਂ ਹੋਣਾ। ਚੱਲੀ।
ਕਬੂਤਰ ਨਹੀਂ ਆਪਣਾ ਦਿਖਿਆ ਜੀ। ਹੋਰ ਕਬੂਤਰ ਰਹਿ ਹੀ ਬਹੁਤ ਥੋੜੇ ਗਏ ਆ, ਕਬੂਤਰ ਰਹਿ ਹੀ ਬਹੁਤ ਥੋੜੇ ਗਏ। ਕੱਲੇ ਸਾਡਾ ਹੀ ਥੋੜਾ ਨਿਕਲਿਆ, ਸਾਰਿਆਂ ਦੇ ਨਿਕਲੇ ਬਸ। ਆ ਗਏ ਭਾਜੀ ਹੁਣੀ ਵੀ ਕਬੂਤਰ ਦੇਖ ਕੇ। ਬੈਰੀ ਬਹੁਤ ਤੰਗ ਕਰਦੀ ਆ। ਸਾਡਾ ਕਬੂਤਰ ਨਾਲ ਦੇ ਪਿੰਡ ਉੜਦਾ ਜਾ ਕੇ, ਇਧਰਲੀ ਸਾਈਡ। ਕਿੱਧਰ ਗਈ ਬੈਰੀ? ਅੱਧੇ ਕਬੂਤਰ ਤਾਂ ਬੈਰੀ ਨੇ ਨਠਾ ਦੇਣੇ ਪੈ ਪੈ ਕੇ। ਦਿਖੀ? ਦਿਖਿਆ ਕਬੂਤਰ? ਔਖਾ ਹੁਣ। ਕਿੱਥੇ ਇਹਨਾਂ ਨੂੰ ਬੈਰੀ ਦਿਖੀ ਜਾਂਦੀ ਆ। ਇਹਨਾਂ ਨੂੰ ਪਤਾ ਨਹੀਂ ਨਿਆਣਿਆਂ ਨੂੰ ਕਿੱਥੋਂ ਬੈਰੀ ਦਿਖੀ ਜਾਂਦੀ। ਚੈੱਕ ਫਿਰ ਨਿਆਣੇ ਕਿੱਦਾਂ ਬੈਠੇ ਸਾਡੇ ਨਾਲ, ਭਾਜੀ ਉਹਨਾਂ ਦੇ ਨਾਲ। ਸਾਡਾ ਨਿਆਣਿਆਂ ਨਾਲ ਪਿਆਰ ਆ। ਚੈੱਕ ਕਰੋ, ਉੱਧਰ ਸਾਰੇ ਬੰਦੇ ਬੰਦੇ, ਇੱਧਰ ਨਿਆਣੇ। ਆਹ ਰਹਿ ਗਏ ਕਬੂਤਰ ਬਸ। ਸਾਡਾ ਕਬੂਤਰ ਨਹੀਂ ਦਿਖ ਰਿਹਾ।
ਗਿਆ ਨਿੱਕਾ ਬਿੱਲੜੋ ਕੱਟਿਆ ਗਿਆ।
ਚੈੱਕ ਕਰੋ ਕਬੂਤਰ ਕੱਟ ਹੁੰਦੇ।
ਰਾਜੂ ਹਵਾਸ ਕੱਟਿਆ ਗਿਆ, ਮਨਵੀਰ ਰਾਜਕੋਟ।
ਆ ਮੇਰੇ ਮਾਮਾ ਵੀ ਕੱਟਿਆ।
ਬੰਟੀ ਸੇਖੋ ਕੱਟਿਆ ਗਿਆ, ਬਿੰਦੂ ਝਿੰਗੜਾ ਕੱਟਿਆ ਗਿਆ।
ਤੁਹਾਡਾ ਕਿਹੜਾ ਪਿੰਡ ਹੈ?
ਨਵਾਂ ਸ਼ਹਿਰ।
ਲਾਲਾ ਬੰਗਾ ਕੱਟਿਆ ਗਿਆ।
ਪਹਿਲਾਂ ਬੋਲਿਆ ਨਾ, ਬੋਲਣਾ
ਪ੍ਰੀਤ ਮੱਲਪੁਰ ਕੱਟਿਆ ਗਿਆ, ਤਰਸੇਮ ਬੈਂਸਾ ਕੱਟਿਆ ਗਿਆ। ਸੁੰਦਰ ਨਵਾਂ ਸ਼ਹਿਰ ਕੱਟਿਆ ਗਿਆ।
ਆ ਹੈ।
ਬਾਬ ਕਰਨਾਣਾ ਕੱਟਿਆ ਗਿਆ।
ਨਵਾਂ ਸ਼ਹਿਰ।
ਟਾਈਮ ਵਾਲੇ ਕੱਟੇ ਗਏ ਭਰਾ ਮੇਰਾ। ਉਹ ਟਾਈਮ ਵਾਲੇ ਜਿਹੜੇ ਕੱਟੇ ਗਏ ਪਹਿਲਾਂ ਉਹ ਸੁਣ ਲਿਓ, ਮੁੜ ਕੇ ਟਾਈਮ ਵਾਲੇ ਸੁਣ ਲਿਓ।
ਬਸ ਕੱਟ ਲਈ।
ਨਹੀਂ।
ਨਵਾਂ ਸ਼ਹਿਰ ਕੱਟਿਆ ਗਿਆ।
ਮੇਰਾ ਬੋਲਿਆ ਨਹੀਂ ਬੋਲਿਆ?
ਨਹੀਂ, ਸੋਨੂ ਸੁੰਦਰ ਬਰਨਾਲਾ ਬੋਲਿਆ, ਨਵਾਂ ਸ਼ਹਿਰ ਸੋਨੂ।
ਸਨੀ ਮੋੜ। ਸਾਰੇ ਆ।
ਲਓ ਬਈ, ਹੋ ਗਏ ਆਪਾਂ ਵਿਹਲੇ। ਹਾਂਜੀ, ਚੱਲੀਏ ਘਰਾਂ ਨੂੰ। ਚਲੋ ਚੱਲੀਏ ਘਰਾਂ ਨੂੰ। ਪਾਣੀ ਪੂਣੀ ਲਾਉਂਦੇ ਜਾ ਕੇ ਪੱਠਿਆਂ ਨੂੰ।
ਸੰਜੂ, ਇੱਧਰ ਪਿੱਛੇ ਦੇਖ, ਉੱਧਰ ਦੇਖ ਸੰਜੂ।
ਕਰੋ ਚੈੱਕ।
ਵੀਡੀਓ।
ਮਿਲਦੇ ਆ ਫਿਰ ਤੁਹਾਨੂੰ ਜੀ। ਲਓ ਜੀ, ਆ ਤੀਜਾ ਇਨਾਮ ਚ ਪਹਿਲਾ ਇਨਾਮ ਫਰਿੱਜ, ਦੂਜਾ ਇਨਾਮ ਫਰਾਟਾ ਪੱਖਾ, ਤੀਜਾ ਇਨਾਮ ਛੱਤ ਵਾਲਾ ਪੱਖਾ, ਚੌਥਾ ਦੋ ਕੱਪ, ਚੌਥਾ ਪੰਜਵਾਂ ਦੋ ਕੱਪ ਆ।
ਕਬੂਤਰ ਵਧੀਆ।
ਆਹੀ ਕਹਿੰਦਾ ਜਿਹੜਾ ਡੇਢ ਦੇ ਉੱਪਰ ਆ।
ਆ ਗਿਆ ਦੇਖੋ।
ਉਹ ਭਾਜੀ ਇਹ ਬਾਹਰ ਦਾ ਹੀ ਹੈ।
ਛੇਤੀ ਦੇਖ ਉੱਠ ਕੇ। ਆ ਗਿਆ ਮੁੰਨੇ ਵਾਲਾ, ਦੇਖ ਲਿਆ ਹੁਣ ਦਿਖਾ ਦੇ। ਕੱਢ।
ਕੱਟ ਕੇ ਤੇ ਦੇਖ, ਕੱਟ ਕੱਢ ਦੇ।
ਕੱਢ ਬਾਹਰ ਤੇ ਕੱਢ।
ਮੈਂ ਉਹ ਵਿੱਚੋਂ ਵੀਡੀਓ ਬਣਾ।
ਹੈ ਨਾ, ਇੱਦੇ ਬਾਹਰ ਕੱਢ, ਫਿਰ ਰੱਖ ਦੇ ਵਿੱਚ।
ਕਿੰਨੇ ਕੱਟੇ?
ਇੱਕ ਕੱਢ।
ਤਿੰਨ।
ਇੱਕ ਕੱਢ।
ਯਾਰ, ਮੈਨੂੰ ਵਧੀਆ ਲੱਗਦਾ ਉਹ ਉੱਲੂ ਨਾ।
ਮੁੰਨਾ, ਆ ਦੇਖ।
ਕੱਢਣ ਲੱਗਾ, ਕੱਢਣ ਲੱਗਾ। ਏ ਏ।
ਉਹ ਦੇਖੋ, ਉੱਲੂ ਦਾ ਬੱਚਾ ਆ, ਉੱਲੂ ਫੜੋ ਇਹਨੂੰ। ਉਹ ਮੈਨੂੰ ਵਧੀਆ ਲੱਗਦਾ, ਉਹ ਦਿਖਾਈ, ਉਹ ਫੜ ਇਹਨੂੰ।
ਬੱਚਾ ਉੱਲੂ ਦਾ।
ਸੋਹਣਾ ਆ। ਚੱਲ ਅੰਦਰ ਛੱਡ, ਅੰਦਰ ਛੱਡ, ਚੱਲ ਅੰਦਰ। ਉਹ ਬਾਜੀ ਦੇ ਛੱਡ, ਉਹ ਬਾਜੀ ਦੇ ਛੱਡ।
ਉਹ ਵਿੱਚ ਛੱਡ ਦੇ।
ਜਾਂਦਾ ਨਹੀਂ ਵਿੱਚ।
ਕਰੋ ਬਈ, ਭਾਈ ਕੋ ਕਬੂਤਰ ਆਏ ਵਾ ਨਵੇਂ। ਅਸੀਂ ਚੱਲੇ ਸੀਗੇ ਘਰੇ। ਕਬੂਤਰ ਸਾਡਾ ਚੱਲ ਗਿਆ।
ਕਬੂਤਰ ਭਾਈ ਇਹ ਨੱਠੇ ਬਹੁਤ ਆ। ਪਹਿਲੇ ਟਾਈਮ 'ਚ ਦਿਖਾਓ ਇੱਧਰ। 95 ਕਬੂਤਰ ਹੋਣੇ ਪਹਿਲੇ ਟਾਈਮ 'ਚ ਹੀ।
ਕੱਲ੍ਹ ਭੱਜੇ ਕਬੂਤਰਾਂ ਨੇ ਗਰਮੀ ਨਹੀਂ ਦੇਖੀ ਭਾਈ।
ਟੀਰੀ ਵੀ ਖੜੀ ਹੈ।
ਮੈਂ ਤਾਂ ਨਹੀਂ ਦੱਸਣ ਲੱਗਾ, ਮੈਂ ਤਾਂ ਪਰਸੋਂ
ਆਹ ਕਬੂਤਰੀ ਚੈੱਕ ਕਰੋ। ਆਹਾ।
ਮੈਂ ਕਿਹਾ ਬਹੁਤ ਬਹੁਤ ਖਰੇ ਖਰੇ
ਕਰ ਲਾ। ਇਹ ਅੱਖ ਖਰੀ ਹੈ।
ਕਬੂਤਰਾਂ ਨੇ ਗਰਮੀ ਨਹੀਂ ਦੇਖੀ।
ਜੇ ਕਿਸੇ ਨੇ ਕਬੂਤਰ ਲੈਣੇ ਆ ਤਾਂ ਭਾਈ ਕੋਲੋਂ ਆ ਕੇ ਲਿਜਾ ਸਕਦਾ ਆ। ਭਾਈ ਦੀ ਦੁਕਾਨ ਆ, ਪੈਟ ਸ਼ਾਪ ਆ, ਰਾਹੋਂ ਰੋਡ ਤੇ, ਰਾਹੋਂ ਨੂੰ ਜਾਂਦੇ ਨੂੰ। ਉਹ ਕਬੂਤਰ ਆਏ ਵਾ। ਫੜੀ ਬਣਾਈ ਵੀਡੀਓ, ਮੈਂ ਚੱਕਦਾ ਕਾਰਨ ਫਿਰ ਸ਼ਾਮ ਨੂੰ।
ਲੋਕੀ ਬਾਹਰ ਨਿਕਲੇ ਬੜਾ ਗਲਤ ਹੈ।
ਹਾਂ।
ਬਾਹਰ ਦਾ ਲੱਭ ਗਿਆ ਤਾਂ ਹੋਰ।
ਹੈ ਕਬੂਤਰੀ ਦੀ ਅੱਖ।
ਕੁਛ ਨਾ ਕੁੱਤੀ।
ਕੀ ਲੱਗਾ ਘੈਂਟ ਇੱਥੇ ਤੈਨੂੰ?
ਉੱਦਾਂ ਮੈਨੂੰ ਅੱਖ ਵਧੀਆ ਲੱਗੀ, ਬਾਕੀ ਪਤਾ ਨਹੀਂ, ਉੱਦਾਂ ਵੀ ਵਧੀਆ ਲੱਗਦੀ ਆ ਦੇਖਣ ਨੂੰ। ਉਹ ਵੀ ਵਧੀਆ ਕਬੂਤਰ ਇੱਕ ਇਹਦੇ ਨਾਲ ਦਾ ਹੀ। ਮੈਨੂੰ ਲੱਗਦਾ ਜੋੜਾ ਹੀ ਆ, ਇਹਦਾ ਜੋੜਾ ਹੀ ਆ। ਇਹ ਕਬੂਤਰੀ ਆ, ਉਹ ਕਬੂਤਰ ਆ। ਚੱਕੂਗਾ ਲੈ ਫੜ।
ਬਾਹਰ ਨਾ ਨਿਕਲ ਜਾ। ਤਾਜ਼ਾ ਲਾਇਆ ਲਾ ਲਾ, ਤਾਜ਼ਾ ਲਾਇਆ।
ਕਬੂਤਰ ਬੜਾ ਹੀ ਬਹੁਤ ਆ।
ਉੱਡਦੇ ਸੀ ਨਾ ਭੈਣ ਚ, ਪਤਾ ਨਹੀਂ ਲੱਗਦਾ ਸੀ।
ਫੜ ਕੇ ਰੱਖ।
ਬਈ ਮਿਲਦੇ ਆ ਫਿਰ ਤੁਹਾਨੂੰ ਘਰੇ ਜਾ ਕੇ। ਆਪਾਂ ਕਬੂਤਰ ਕਬੂਤਰ ਦੇਖ ਲਏ, ਵਧੀਆ ਲੱਗੇ ਆ। ਛੱਡ ਦੇ ਵਿੱਚ। ਬਈ ਆ ਗਏ ਜੀ ਆਪਾਂ ਘਰੇ ਤੇ ਲੱਗੇ ਆ ਹੁਣ ਆਪਾਂ ਬਦਾਮ ਪਾਣ ਕਬੂਤਰਾਂ ਨੂੰ। ਸਾਡਾ ਨੀਲੇ ਪੱਲੇ ਵਾਲਾ ਤਾਂ ਸਾਨੂੰ ਦੇ ਗਿਆ ਧੋਖਾ, ਜਿਹਤੇ ਸਾਨੂੰ ਮਾਣ ਬਹੁਤ ਸੀ।
ਚੱਲ, ਧੋਖੇ ਦੀ ਗੱਲ ਨਹੀਂ।
ਹਾਂਜੀ, ਫੇਰ ਕਿਹੜੀ ਗੱਲ ਹੁੰਦੀ, ਦੱਸੋ?
ਯਾਰ, ਇਹ ਤਾਂ ਹੁਣ ਬਾਅਦ ਦੀ ਗੱਲ ਥੋੜ੍ਹਾ ਆ। ਉੱਥੇ ਕਿਹੜਾ ਸਾਡਾ ਕੱਲਾ ਹੀ ਗਿਆ ਬਥੇਰੇ ਨਾਲ।
ਕੁਛ ਨਹੀਂ ਹੁੰਦਾ, ਹੁੰਦੇ ਰਹਿੰਦੇ ਆ।
ਨੋ ਟੈਨਸ਼ਨ।
ਹੋਰ।
ਬਸ ਟੈਨਸ਼ਨ ਇਹਦੀ ਸੀ, ਬਸ ਸਾਨੂੰ ਉੱਥੇ ਟਾਈਮ ਨਾਲ ਖਾਣ ਪੀਣ ਦਾ ਜੁਗਾੜ ਹੋ ਗਿਆ। ਆਹੋ, ਹਨਾ ਭਾਈ?
ਸਹੀ ਰਿਹਾ। ਮਿਲਦੇ ਆ ਹੁਣ ਆਪਾਂ, ਬਦਾਮ ਬਦੂਮ ਛਿੱਲ ਲਈਏ, ਫਿਰ ਮਿਲਦੇ ਆ। ਇਹਨਾਂ ਨੂੰ ਪਾਈਏ ਬਦਾਮ, ਜਿਹੜੇ ਵਿਚਾਰੇ ਸਵੇਰ ਦੇ ਭੁੱਖੇ ਆ ਘਰੇ। ਮਿਲਦੇ ਆ ਫਿਰ ਤੁਹਾਨੂੰ, ਚਲੋ। ਉਹ ਬਈ ਪਾ ਤੇ ਕਬੂਤਰ ਨੂੰ ਬਦਾਮ ਤੇ ਖਾਈ ਜਾਂਦੇ ਆ ਜਿਨ੍ਹਾਂ ਨੂੰ ਪਾਣੇ ਸੀ। ਹੁਣ ਮਿਲਦੇ ਆ ਤੁਹਾਨੂੰ ਆਪਾਂ ਸ਼ਾਮ ਨੂੰ। ਸੋ ਲਈਏ ਥੋੜ੍ਹਾ ਜਿਹਾ। ਬਈ ਸ਼ਾਮ ਦੇ ਵੱਜ ਗਏ ਆ 4:30 ਤੇ ਆਪਾਂ ਤਾਂ ਗਏ ਸੀ ਸੌ। ਕਬੂਤਰ ਵੀ ਨਹੀਂ ਉੱਪਰ ਛੱਡ ਕੇ ਜਾ ਹੋਏ ਸੀ, ਇੰਨੀ ਨੀਂਦ ਆ ਗਈ ਸੀ। ਥੱਲੇ ਹੀ ਬਦਾਮ ਬਦੂਮ ਪਾ ਕੇ ਥੱਲੇ ਹੀ ਸੀਗੇ ਇਹ, ਇਹਨਾਂ ਨੂੰ ਛੱਡ ਦਈਏ ਹੁਣ ਉੱਪਰ। ਓਏ, ਕਬੂਤਰੀ ਉੜ ਗਈ। ਕਬੂਤਰੀ ਨੂੰ ਕਰਦੇ ਕਬੂਤਰਾਂ ਵਾਲੇ ਪਾਸੇ, ਸੌਰੀ, ਕਬੂਤਰੀਆਂ ਵਾਲੇ ਪਾਸੇ। ਆ ਜਾ। ਚਲੋ, ਮਿਲਦੇ ਆ ਫਿਰ ਤੁਹਾਨੂੰ ਜੇ ਆਪਣੇ ਘਰੇ ਗਏ ਤਾਂ। ਉਹ ਜੀ ਆ ਗਏ ਆ ਘਰੇ, ਸ਼ਾਮ ਦੇ ਵੱਜਦੇ ਆ 5:30 ਤੇ ਖੋਲ੍ਹਦੇ ਆਪਣੇ ਕਬੂਤਰ। ਕੱਲ੍ਹ ਰਾਤ ਦਾ ਗਿਆ ਮੈਂ, ਹੁਣ ਆਇਆ ਘਰੇ। ਪਾਣੀ ਚੱਕ ਲਈਏ ਤੇ ਇਹਨਾਂ ਨੂੰ ਵੀ ਬਾਹਰ ਕੱਢਦੇ ਆ। ਆਇਓ। ਉਹ ਹਮੇਸ਼ਾ ਮੈਂ ਡਿੱਗਣ ਲੱਗਦਾ ਛਤਰੀ ਤੋਂ। ਉਹ ਦੇਖੀ, ਉਹ ਲਾਲ ਉੱਡ ਨਾ ਜਾਈਂ। ਲਾਲ ਵੀ ਹੋ ਗਿਆ ਲੈਸ। ਬਾਹਰ ਪਾਉਂਦੇ ਆ ਦਾਣੇ ਇਹਨਾਂ ਨੂੰ, ਬਾਹਰ ਖਾਊਗੇ।
ਅੰਦਰ ਦੇਖੀਏ ਖੁੱਡੇ ਚ ਕਿਆ ਹਾਲ ਚਾਲ ਆ, ਬੱਚੇ ਬੁੱਚੇ ਕੱਢੇ? ਨਹੀਂ, ਹਲੇ ਨਹੀਂ ਨਿਕਲੇ ਬੱਚੇ। ਪਤਾ ਨਹੀਂ ਬਣੇ ਆ ਜਾਂ ਨਹੀਂ। ਇਹਨੂੰ ਵੀ ਕੱਢ ਦਈਏ ਕਬੂਤਰੀ ਨੂੰ ਬਾਹਰ, ਇਹ ਨਿਕਲਦੀ ਨਹੀਂ। ਘੁੰਮ ਲੈਣ ਥੋੜ੍ਹੀ ਦੇਰ ਇਹ ਬਾਹਰ, ਫਿਰ ਕਰਦੇ ਇਹਨਾਂ ਨੂੰ ਬੰਦ। ਉੱਡ ਜਾ, ਖੁੱਲ੍ਹੇ ਕਬੂਤਰ ਤੇ ਨਹੀਂ ਇਹਨੇ ਉੱਡਣਾ। ਚਲੋ ਮਿਲਦੇ ਆ ਫਿਰ। ਕਬੂਤਰ ਕਰਤੇ ਆਪਾਂ ਬੰਦ ਤੇ ਚਲੋ ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਜੇ ਆ ਵੀਡੀਓ ਵਧੀਆ ਲੱਗੀ ਤੇ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ subscribe. Bye bye.